Ludhiana ਦੇ ਸਿੰਗਲਾ ਇਨਕਲੇਵ ਮਾਂ ਬਗਲਾਮੁਖੀ ਧਾਮ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਸਭ ਤੋਂ ਵੱਡਾ ਅਖੰਡ ਮਹਾਯੱਗ ਚੱਲ ਰਿਹਾ ਵਾ, ਯਾਨੀ ਕਿ 216 ਘੰਟੇ ਦਾ ਇਹ ਮਹਾਯੱਗ ਚੱਲ ਰਿਹਾ ਵਾ। ਬਹੁਤ ਸਾਰੇ ਲੋਕ ਜਿਹੜੇ ਨੇ, ਸ਼ਰਧਾਲੂ ਨੇ, ਦੂਰੋਂ ਦੂਰੋਂ ਇਸ ਜੱਗ ਦੇ ਵਿੱਚ ਆਹੂਤੀ ਪਾਉਣ ਦੇ ਲਈ ਪਹੁੰਚ ਰਹੇ ਨੇ। ਸੋ ਪੂਰੀ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਇਹ ਮਹਾਯੱਗ ਸ਼ੁਰੂ ਹੋਇਆ ਵਾ, ਕੀ ਕੀ ਇਸ ਮਹਾਯੱਗ ਦੇ ਵਿੱਚ ਖਾਸ ਹੈਗਾ ਵਾ। ਸਾਡੇ ਨਾਲ ਜਤਿੰਦਰ ਜੀ ਮੌਜੂਦ ਨੇ, ਜਿਹੜੇ ਕਿ ਸੇਵਕ ਨੇ ਇਸ ਧਾਮ ਦੇ। ਪੂਰੀ ਜਾਣਕਾਰੀ ਲਵਾਂਗੇ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਮੁੱਖ ਗੇਟ ਹੈਗਾ ਵਾ, ਬੜਾ ਖੂਬਸੂਰਤ ਜਿਹੜਾ ਦੁਲਹਨ ਦੀ ਤਰ੍ਹਾਂ ਪੂਰਾ ਪੰਡਾਲ ਜਿਹੜਾ ਇਸ ਵਕਤ ਸਜਾਇਆ ਗਿਆ ਵਾ। ਕਿੰਨਾ ਵੱਡਾ ਪੰਡਾਲ ਹੈਗਾ ਵਾ, ਸੋ ਇਹਦੇ ਬਾਰੇ ਜਾਣਕਾਰੀ ਅਸੀਂ ਜਤਿੰਦਰ ਜੀ ਕੋਲ ਲਵਾਂਗੇ। ਜਤਿੰਦਰ ਜੀ, ਮਹਾਯੱਗ ਦੀ ਸ਼ੁਰੂਆਤ ਹੋ ਚੁੱਕੀ ਆ, 216 ਘੰਟੇ ਦਾ ਮਹਾਯੱਗ ਹੈਗਾ ਵਾ। ਖੂਬਸੂਰਤ ਗੇਟ ਦਿਖ ਰਿਹਾ ਵਾ, ਸੰਗਤ ਜਿਹੜੀ ਆ ਉਹ ਦੂਰੋਂ ਦੂਰੋਂ ਆਈ ਹੋਈ ਆ, ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਖੜੀ ਹੋਈ ਆ। ਕਿਸ ਤਰ੍ਹਾਂ ਇਹ ਸ਼ੁਰੂਆਤ ਹੋਈ? ਅੱਜ ਦੂਸਰਾ ਦਿਨ ਹੈਗਾ ਵਾ, ਤਾਂ ਅੱਜ ਕੀ ਖਾਸ ਹੈਗਾ ਵਾ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇਸ ਧਾਮ ਦੀ ਪ੍ਰਸਿੱਧੀ ਪਹੁੰਚਾਉਣ ਲਈ ਆਏ ਹੋ ਤੇ ਸਾਰੀ ਸੰਗਤ ਨੂੰ ਇਹ ਅੱਗੇ 8 ਦਿਨ ਜਿਹੜੇ ਮਿਲਣਗੇ ਤੁਹਾਡੇ ਥਰੂ, ਤੁਹਾਡੇ ਚੈਨਲ ਦੇ ਥਰੂ ਇਹ ਸਮਾਚਾਰ ਮਿਲੇਗਾ, ਉਹ ਇਸ ਯੱਗ 'ਚ ਆਹੂਤੀ ਪਾਉਣ ਦਾ ਉਹਨਾਂ ਨੂੰ ਮੌਕਾ ਮਿਲੇਗਾ। ਜਿਵੇਂ ਕਿ ਤੁਸੀਂ ਦੱਸਿਆ ਕਿ 216 ਘੰਟੇ ਦਾ ਇਹ ਵਿਸ਼ਵ ਦਾ ਸਭ ਤੋਂ ਵੱਡਾ ਅਖੰਡ ਯੱਗ ਹਜੇ ਤੱਕ ਕਿਹਾ ਜਾਏਗਾ, ਜਿਹਦੇ ਵਿੱਚ ਲਗਾਤਾਰ 10 ਦਿਨ ਤੁਹਾਨੂੰ ਯੱਗ 'ਚ ਆਹੂਤੀਆਂ ਪਾਉਣ ਦਾ ਮੌਕਾ ਮਿਲ ਰਿਹਾ ਹੈ। ਇਹ ਦਿਨ ਰਾਤ ਅਖੰਡ ਯੱਗ ਚੱਲਣ ਕਰਕੇ ਕਦੀ ਵੀ ਲਾਈਨ ਇੱਥੇ ਨਹੀਂ ਟੁੱਟਦੀ, ਲਗਾਤਾਰ ਲੋਕ ਆ ਰਹੇ ਨੇ।
ਜਿਵੇਂ ਤਸਵੀਰਾਂ ਦਿਖ ਰਹੀਆਂ, ਜਿਵੇਂ ਤੁਸੀਂ ਕਹਿ ਰਹੇ ਕਿ ਲਾਈਨ ਨਹੀਂ ਟੁੱਟਦੀ, ਅੱਜ ਦੂਸਰੇ ਦਿਨ ਦਾ ਹੈਗਾ ਵਾ, ਕਿੰਨੇ ਕੁ ਸ਼ਰਧਾਲੂ ਹੁਣ ਤੱਕ ਜਿਹੜਾ ਵਾ ਦੂਸਰੇ ਦਿਨ ਚ ਆਹੂਤੀ ਪਾ ਚੁੱਕਾ ਵਾ?
ਕਈ ਲੱਖ ਆਹੂਤੀਆਂ ਇੱਥੇ ਪੈ ਜਾਂਦੀਆਂ, ਦਿਨ ਭਰ ਹੋ ਚੁੱਕਾ ਯੱਗ ਦਾ। ਹਰ ਸ਼ਾਮ ਨੂੰ ਜਦੋਂ ਆਰਤੀ ਦਾ ਸਮਾਂ ਹੁੰਦਾ, 6:30 ਵਜੇ ਸ਼ਾਮ ਨੂੰ ਆਰਤੀ ਹੁੰਦੀ ਆ, ਉਦੋਂ ਤੱਕ ਕਾਫੀ ਰਸ਼ ਇੱਥੇ ਆਰਤੀ ਦੇ ਲਈ ਲੋਕਾਂ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ। ਕੁਝ ਪਰਿਵਾਰ ਬੰਬੇ ਤੋਂ ਆਏ ਹੋਏ ਨੇ, ਕਲਕੱਤਾ ਤੋਂ ਆਏ ਨੇ, ਇੰਨੀ ਦੂਰੋਂ ਦੂਰੋਂ। ਸਵੇਰੇ ਅਸੀਂ ਹਿਸਾਰ ਤੋਂ ਇੱਕ ਪਰਿਵਾਰ ਇੱਥੇ ਆ ਕੇ ਸਾਰੀ ਰਾਤ ਇੱਥੇ ਸ਼ਰਧਾਲੂ ਰਹੇ ਤੇ ਉਹਨਾਂ ਨੂੰ ਆਪਣੀ ਮਨੋਕਾਮਨਾਵਾਂ ਜਦੋਂ ਪੂਰੀਆਂ ਹੁੰਦੀਆਂ ਇੱਥੇ ਆ ਕੇ ਯੱਗ 'ਚ, ਤਾਂ ਉਹਨਾਂ ਨੂੰ ਆਉਣ ਲਈ ਲੱਖਾਂ ਬੰਦਿਆਂ ਦੀਆਂ ਆਹੂਤੀਆਂ ਇੱਥੇ ਪੈ ਰਹੀਆਂ। ਹਾਂਜੀ,
ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਸੰਗਤਾਂ ਨੇ, ਸ਼ਰਧਾਲੂ ਨੇ, ਕਿਸ ਤਰ੍ਹਾਂ ਕਤਾਰਾਂ ਦੇ ਵਿੱਚ ਲੱਗੇ ਨੇ। ਇਹ ਕਤਾਰ ਜਿਹੜੀ ਆ 216 ਘੰਟੇ ਨਹੀਂ ਟੁੱਟੇਗੀ। ਜਿਵੇਂ ਕਿ ਹਰ ਸਾਲ ਇੱਥੇ ਜਿਹੜਾ ਵਾ ਮਹਾ ਜੱਗ ਜਿਹੜਾ ਕਰਾਇਆ ਜਾਂਦਾ ਵਾ। ਸੋ ਅੰਦਰਲੀਆਂ ਤਸਵੀਰਾਂ ਵੀ ਹੁਣ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਖੂਬਸੂਰਤ ਪੰਡਾਲ ਖਾਸ ਕਰ ਸਜਾਇਆ ਗਿਆ ਤਾਂ ਕਿ ਸੰਗਤ ਜਿਹੜੀ ਆ ਇੱਥੇ ਆ ਕੇ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਮਹਿਸੂਸ ਕਰੇ। ਬਹੁਤ ਖੂਬਸੂਰਤ ਪੰਡਾਲ ਅਸੀਂ ਗੱਲ ਕਰ ਰਹੇ ਹਾਂ ਕਿ ਸਜਾਇਆ ਗਿਆ ਵਾ। ਕਿੰਨੇ ਏਰੀਏ 'ਚ ਇਹ ਧਾਮ ਜਿਹੜਾ ਵਾ ਹੈਗਾ ਵਾ ਟੋਟਲ?
ਇਹ ਇਸ ਟਾਈਮ 10 ਏਕੜ ਤੋਂ ਵੀ ਜ਼ਿਆਦਾ ਜਗ੍ਹਾ ਜਿਹੜੀ ਹੈਗੀ ਆ ਉਹ ਪੰਡਾਲ ਹੈਗਾ ਜੀ। ਉਹ ਤੋਂ ਇਲਾਵਾ ਜਿਹੜਾ ਆਉਣ ਲਈ ਸਾਰੀ ਸੰਗਤਾਂ ਲਈ ਅਲੱਗ ਕਿਊ ਹੈ। ਉਹ ਤੋਂ ਬਾਅਦ ਐਗਜ਼ਿਟ ਵਾਲਾ ਰੂਟ, ਆਪਾਂ ਐਗਜ਼ਿਟ ਰੂਟ ਤੋਂ ਇਸ ਟਾਈਮ ਐਂਟਰ ਕਰ ਰਹੇ ਹਾਂ। ਉਹ ਸਭ ਤੋਂ ਪਹਿਲਾਂ ਜਾ ਕੇ ਜਦੋਂ ਨਾਰੀਅਲ ਕੁੰਡ ਤੇ ਆਹੂਤੀ ਲਾਉਂਦੇ ਨੇ ਲੋਕ ਇੱਥੇ, ਪਿਛਲੇ ਜਦ 2014 ਤੋਂ ਇਸ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਉਸ ਟਾਈਮ ਤੋਂ ਇੱਥੇ ਨਾਰੀਅਲ ਕੁੰਡ ਦੀ ਜਿਹੜੀ ਨਾਲ ਮੰਦਿਰ ਦਾ ਹੋਇਆ ਤੇ ਇਹਦੇ ਵਿੱਚ ਸਾਨੂੰ ਨਾਰੀਅਲ ਪਾਣ ਲੱਗੇ ਲੋਕਾਂ ਦੀਆਂ, ਲੱਖਾਂ ਹੀ ਲੋਕਾਂ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ।
ਜਿਵੇਂ ਕਿ ਇਹ ਤਸਵੀਰਾਂ ਨੇ, ਇਹ ਨਾਰੀਅਲ ਕੁੰਡ ਬਣਾਇਆ ਗਿਆ ਵਾ, ਅੰਦਰ ਤਸਵੀਰ ਤੁਹਾਨੂੰ ਦਿਖਾਵਾਂਗੇ। ਪਹਿਲਾਂ ਜਦੋਂ ਤੁਸੀਂ ਮੰਦਿਰ ਦੇ ਅੰਦਰ ਜਦੋਂ ਐਂਟਰ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਨਾਰੀਅਲ ਕੁੰਡ ਜਿਹੜਾ ਵਾ ਉਹ ਮਿਲਦਾ ਵਾ। ਉਸ ਤੋਂ ਬਾਅਦ ਮੰਦਿਰ ਦੀ ਜਿਹੜੀ ਤਸਵੀਰ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮਾਂ ਬਗਲਾਮੁਖੀ ਧਾਮ ਤੋਂ ਮਾਂ ਬਗਲਾਮੁਖੀ ਜੀ ਦੇ ਦਰਸ਼ਨ ਤੁਹਾਡੇ ਕਰਾਵਾਂਗੇ। ਸੋ ਇਹ ਨਾਰੀਅਲ ਕੁੰਡ ਤੇ ਲੋਕ ਜਿਹੜੇ ਨੇ ਇਸ ਵਕਤ ਨਾਰੀਅਲ ਜਿਹੜਾ ਕੁੰਡ ਦੇ ਵਿੱਚ ਪਾ ਰਹੇ ਨੇ। ਸੋ ਇਹ ਇੱਥੇ ਇੱਕ ਨਾਰੀਅਲ ਪਾਣ ਨਾਲ ਕਿੰਨਾ ਕੁ ਵਿਸ਼ਵਾਸ ਹੈਗਾ ਕਿ ਲੋਕ ਜਿਹੜੀ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ?
ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਨਾਰੀਅਲ ਪੰਜ ਤੱਤਾਂ ਨਾਲ ਬਣਿਆ ਹੁੰਦਾ ਤੇ ਪੰਜ ਤੱਤਾਂ ਨਾਲ ਹੀ ਮਾਨਵ ਸਰੀਰ ਬਣਿਆ ਹੁੰਦਾ। ਅਸੀਂ ਨਾਰੀਅਲ ਜੀ ਦੀ ਇੱਥੇ ਆਹੂਤੀ, ਨਾਰੀਅਲ ਜੀ ਦੀ ਬਲੀ ਦੇ ਕੇ ਮਹਾਮਾਈ ਨੂੰ ਇੱਕ ਅਰਦਾਸ ਕਰਦੇ ਹਾਂ ਕਿ ਇਹ ਮਹਾਮਾਈ, ਇਹ ਜੋ ਵੀ ਸਾਡੀ ਅਰਦਾਸ ਹੈ ਇਹਨੂੰ ਪੂਰਾ ਕਰਵਾਓ। ਔਰ ਉਹ ਲੋਕਾਂ ਦੀ ਮੇਰੀਆਂ ਬਹੁਤ ਪੂਰੀਆਂ ਹੋਈਆਂ, ਜਿੰਨੇ ਵੀ ਸੰਗਤ ਇੱਥੇ ਆਉਂਦੀ ਹੈ ਉਹਨਾਂ ਦੀਆਂ ਪੂਰੀਆਂ ਹੋਈਆਂ। ਜਿਹੜਾ 400 ਸਾਡਾ ਸੇਵਾਦਾਰਾਂ ਦਾ ਪਰਿਵਾਰ ਹੈ, ਜੋ ਕਿ ਜਿਵੇਂ ਅਸੀਂ ਦੋ ਬ੍ਰਦਰ ਹਾਂ, ਅਸੀਂ ਦੋਨੋਂ ਬ੍ਰਦਰ ਇੱਥੇ ਸੇਵਾ ਤੇ ਹਾਂ, ਪਰਿਵਾਰ ਸਹਿਤ ਸਾਰਾ ਸਾਡੀ ਟੀਮ ਸੇਵਾ ਤੇ ਹੈ। ਉਹ ਇਦਾਂ ਨਹੀਂ ਆ ਕਿ ਅਸੀਂ ਉਹ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਤਾਂ ਹੀ ਸਾਰੇ ਸੇਵਾ ਤੇ ਜੁੜੇ ਹੋਏ ਨੇ। 10 ਦਿਨ ਲਈ ਆਪਣਾ ਸਾਰਾ ਕੰਮਕਾਰ ਛੱਡ ਕੇ ਦਿਨ ਰਾਤ ਇੱਥੇ 24 ਘੰਟੇ ਸੇਵਾ ਤੇ ਨੇ ਸਾਰੇ ਪਰਿਵਾਰ।
ਤੇ ਜਿਵੇਂ ਕਿ ਹੁਣ 216 ਘੰਟੇ ਇਹ ਅਖੰਡ ਚੱਲ ਰਿਹਾ ਵਾ, ਅੱਜ ਦੂਸਰਾ ਦਿਨ, ਜਿਵੇਂ ਕਿ ਅਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹਾਂ, ਤਾਂ ਪਬਲਿਕ ਦੇ ਲਈ ਵਿਵਸਥਾ ਫਿਰ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ? ਇੰਨੀ ਪਬਲਿਕ ਨੂੰ ਸੰਭਾਲਣਾ, ਲੱਖਾਂ ਪਬਲਿਕ ਆਣੀ ਇੱਥੇ, ਤਾਂ ਕਿਸ ਤਰ੍ਹਾਂ ਇਹਨਾਂ ਨੂੰ ਮੈਨੇਜ ਕੀਤਾ ਜਾਂਦਾ ਪੂਰਾ? ਤੁਹਾਡੇ ਸੇਵਕ ਟੋਟਲ ਕਿੰਨੇ ਕੁ ਇੱਥੇ ਸੇਵਾ ਕਰ ਰਹੇ ਨੇ?
ਸਾਡੇ 400 ਪਰਿਵਾਰ ਮੈਂ ਤੁਹਾਨੂੰ ਦੱਸਿਆ ਕਿ ਸੇਵਾ ਤੇ ਆ, ਬਾਕੀ ਤਾਂ ਕਰਨਾ ਕਰਾਣਾ ਤਾਂ ਮਹਾ ਮਾਈ ਨੇ ਹੈ, ਮਾਂ ਬਗਲਾ। ਉਹ ਸਾਰਾ ਆਪਣੇ ਸਾਨੂੰ ਸ਼ਕਤੀ ਕਿੱਦਾਂ ਪ੍ਰਦਾਨ ਕਰਦੀ ਹੈ, ਕਿੱਦਾਂ ਇਹ ਸਭ ਕੁਝ ਹੁੰਦਾ, ਇਹ ਤਾਂ ਸਾਰਾ ਉਹਨਾਂ ਨੂੰ ਹੀ ਪਤਾ, ਉਹਨਾਂ ਦੀ ਹੀ ਕਿਰਪਾ ਹੈ। ਲੇਕਿਨ ਜਿਹੜੀ ਪਬਲਿਕ ਦੀ ਮੈਨੇਜਮੈਂਟ ਹੈ, ਜਦੋਂ ਜਿਹੜਾ ਸਾਡਾ ਇਨ ਵਾਲਾ ਸਾਰਾ ਆਉਣ ਵਾਲਾ ਰਸਤਾ ਹੈ ਔਰ ਐਗਜ਼ਿਟ ਹੈ, ਇਹ ਦੋਨੋਂ ਅਲੱਗ-ਅਲੱਗ ਹੋਣ ਨਾਲ ਕਾਫੀ ਸਾਡਾ ਪਬਲਿਕ ਨੂੰ ਮੈਨੇਜ ਕਰਨ ਲਈ ਆਸਾਨੀ ਹੋ ਜਾਂਦੀ ਹੈ।
ਜਿਵੇਂ ਕਿ ਇਹ ਮੁੱਖ ਮੰਦਿਰ ਬਗਲਾਮੁਖੀ ਧਾਮ ਦਾ ਹੈਗਾ ਵਾ, ਤਾਂ ਜਿਵੇਂ ਬਾਹਰੋਂ ਕਤਾਰ ਜਿਵੇਂ ਲਾਈਨ ਲੱਗੀ ਆ, ਹਵਨ ਕੁੰਡ ਚ ਨਾਰੀਅਲ ਪਾਉਣ ਤੋਂ ਬਾਅਦ ਇੱਥੇ ਫਿਰ ਦਰਸ਼ਨ ਮਾਂ ਦੇ ਕੀਤੇ ਜਾਂਦੇ ਨੇ?
ਹਾਂ ਬਿਲਕੁਲ ਜੀ, ਮਾਤਾ ਦੇ ਭਵਨ 'ਚ ਲੋਕ ਆ ਕੇ ਦਰਸ਼ਨ ਕਰਦੇ ਨੇ। ਨਾਰੀਅਲ ਦੀ ਆਹੂਤੀ ਦੇਣ ਤੋਂ ਬਾਅਦ, ਦਰਸ਼ਨ ਕਰਨ ਤੋਂ ਬਾਅਦ ਸਾਰੀ ਸੰਗਤ ਫਿਰ ਹਵਨ ਯੱਗ 'ਚ ਆਪਣਾ ਆਹੂਤੀ ਪਾਉਣ ਲਈ ਹਾਜ਼ਰੀ ਭਰਦੀ ਹੈ।
ਇੱਕ ਵਾਰ ਚ ਕਿੰਨੀ ਕੁ ਸੰਗਤ ਜਿਹੜੀ ਆ ਹਵਨ ਜੱਗ ਦੇ ਵਿੱਚ ਬੈਠ ਸਕਦੀ ਆ? ਜਿਵੇਂ ਕਿ 24 ਘੰਟੇ ਚੱਲਣਾ, 216 ਘੰਟੇ ਚੱਲਣਾ, ਇੱਕ ਵਾਰ ਚ ਕਿੰਨਾ ਕੁ ਸਮਾਂ ਦਿੱਤਾ ਜਾਂਦਾ ਸੰਗਤ ਨੂੰ ਕਿ ਕਿਸੇ ਵੀ ਸਮੇਂ ਜਿੱਦਾਂ ਮਰਜ਼ੀ ਸੰਗਤ ਜਿੰਨਾ ਮਰਜ਼ੀ ਟਾਈਮ ਲੈ ਸਕਦੀ ਹੈ?
ਇੱਕ ਵਾਰ 'ਚ ਜਿਹੜਾ ਸਾਡਾ 9 ਫੁੱਟ ਬਾਏ 9 ਫੁੱਟ ਦਾ ਹਵਨ ਕੁੰਡ ਹੈ ਜੀ, ਉਹਦੇ ਵਿੱਚ ਸੰਗਤ ਤਾਂ ਜਿਹੜੀ ਹੈ ਉਹ ਇੱਕ ਵਾਰ 'ਚ 25 ਬੰਦੇ ਬੈਠ ਸਕਦੇ ਨੇ। ਲੇਕਿਨ ਇਹ ਹੁੰਦਾ ਕਿ ਇੰਨੀ ਸੰਗਤ ਹਰ ਬੰਦੇ ਨੂੰ ਜਦੋਂ ਉਹ ਵੇਟਿੰਗ ਹੁੰਦੀ ਹੈ ਤਾਂ ਹਰ ਪਰਿਵਾਰ ਆਹੂਤੀ ਇਸ ਵੱਡੇ ਹਵਨ ਯੱਗ 'ਚ। ਉਹਦੇ ਲਈ ਅਸੀਂ ਕੀ ਵਿਵਸਥਾ ਕੀਤੀ ਹੋਈ ਹੈ ਕਿ ਇੱਕ ਅਸੀਂ ਸਮੱਗਰੀ ਉਹਨਾਂ ਨੂੰ ਅਲੱਗ ਤੋਂ ਰੱਖੀ ਹੋਈ ਹੈ ਕਿ ਆਪਣੀ ਅਰਦਾਸ ਮੰਗ ਕੇ ਬਾਅਦ ਵਿੱਚ ਉਹ ਸਮੱਗਰੀ ਪਾ ਦਿੱਤੀ ਜਾਵੇ ਹਵਨ ਯੱਗ 'ਚ। ਲੇਕਿਨ ਫਿਰ ਵੀ ਇੱਕ ਵਾਰ 'ਚ 25 ਬੰਦੇ ਇੱਕ ਵਾਰ ਬਹਿ ਜਾਂਦੇ ਨੇ ਹਵਨ ਕੁੰਡ 'ਚ।
ਅੱਛਾ, ਇਹ ਮਤਲਬ ਸਮੱਗਰੀ ਮਤਲਬ ਕਿ ਜਿਹੜਾ ਵੀ ਆਇਆ ਉਹ ਪਾ ਸਕਦਾ ਆ ਕੇ ਹਵਨ ਕੁੰਡ।
ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਚਾਰਜ ਨਹੀਂ ਹੈ। ਇਹ ਮੰਦਿਰ ਸਾਰਿਆਂ ਲਈ, ਸਾਰੀ ਸੰਗਤਾਂ ਲਈ, ਸਾਰਿਆਂ ਧਰਮਾਂ ਲਈ ਖੁੱਲ੍ਹਾ ਹੈ ਜੀ। ਜਦੋਂ ਵੀ ਉਹਨਾਂ ਨੇ ਆਉਣਾ, ਇੱਥੋਂ ਹਵਨ ਸਮੱਗਰੀ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਉੱਥੇ ਹਵਨ ਕੁੰਡ ਤੇ ਹੀ ਮਿਲਦੀ ਹੈ।
ਦੋਸਤੋ, ਹਰ ਸਾਲ ਇਹ ਘੰਟੇ ਜਿਹੜੇ ਨੇ ਵਧਾਏ ਜਾਂਦੇ ਨੇ ਹਵਨ ਜੱਗ ਦੇ, ਤਾਂ ਪਿਛਲਾ ਹਵਨ ਜੱਗ ਕਿੰਨੇ ਘੰਟੇ ਦਾ ਸੀਗਾ, ਇਸ ਵਾਰ ਇਹ ਕਿੰਨਾ ਕੁ ਟਾਈਮ ਪੀਰੀਅਡ ਜਿਹੜਾ ਵਧਾਇਆ ਗਿਆ ਵਾ?
2014 ਜਦੋਂ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ, 72 ਘੰਟੇ ਤੋਂ ਯੱਗ ਦੀ ਸ਼ੁਰੂਆਤ ਹੋਈ, ਅਖੰਡ ਹਵਨ ਯੱਗ ਦੀ। ਮਹਾਮਾਈ ਦੀ ਕਿਰਪਾ ਨਾਲ ਸਫ਼ਰ ਚੱਲਦਾ ਚੱਲਦਾ ਪਿਛਲੇ ਸਾਲ 260 ਘੰਟੇ ਦਾ ਯੱਗ ਹੋਇਆ। ਇਸ ਸਾਲ ਉਹ 216 ਘੰਟੇ ਦਾ ਯੱਗ ਹੋਣ ਜਾ ਰਿਹਾ, ਜਿਹੜਾ ਕਿ ਅੱਜ ਦੂਸਰਾ ਦਿਨ ਚੱਲਦਾ ਪਿਆ ਜੀ ਯੱਗ ਨੂੰ। ਹਾਂਜੀ,
ਕਿੰਨੇ ਕੁ ਪੁਜਾਰੀ ਫਿਰ ਹੁੰਦੇ ਨੇ ਇਸ ਹਵਨ ਜੱਗ ਦੇ ਵਿੱਚ, ਕਿਸ ਤਰ੍ਹਾਂ ਦੇ ਮੰਤਰ ਜਾਪ ਜਿਹੜੇ ਕੀਤੇ ਜਾਂਦੇ ਨੇ?
ਸਾਰਾ ਇਹ ਸਾਤਵਿਕ ਵਿਧੀ ਨਾਲ, ਵੈਦਿਕ ਵਿਧੀ ਨਾਲ, ਸਨਾਤਨ ਧਰਮ ਦੇ ਰੂਲਸ ਦੇ ਹਿਸਾਬ ਨਾਲ ਹੋ ਰਿਹਾ। ਪੰਡਿਤ ਤਰਲੋਚਨ ਜੀ ਨੇ ਜਿਹੜੇ 35 ਸਾਲ ਤੋਂ ਇਸ ਉਹਦੇ 'ਚ ਨੇ, ਪ੍ਰਿੰਸੀਪਲ ਰਹੇ ਨੇ ਖੰਨਾ ਦੇ ਜਿਹੜਾ ਸਕੂਲ ਹੈ, ਉਹ ਉਹਨਾਂ ਦੇ ਉਹਦੇ 'ਚ ਮਾਰਗਦਰਸ਼ਨ ਨਾਲ ਅਸੀਂ ਇਹ ਸਾਰਾ ਯੱਗ ਕਰਵਾ ਰਹੇ ਹਾਂ।
ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਹਵਨ ਜੱਗ ਦੀਆਂ ਤਸਵੀਰਾਂ ਨੇ, ਜਿੱਥੇ ਖੂਬਸੂਰਤ ਪੰਡਾਲ ਜਿਹੜਾ ਵਾ ਬਣਾਇਆ ਗਿਆ ਵਾ। ਹਰ ਇੱਕ ਸੰਗਤ ਲਈ ਖੂਬਸੂਰਤ ਵਿਵਸਥਾ ਕੀਤੀ ਗਈ ਆ, ਸਫਾਈ ਦਾ ਧਿਆਨ ਰੱਖਿਆ ਗਿਆ ਵਾ, ਸੁਰੱਖਿਆ ਨੂੰ ਲੈ ਕੇ ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਨਾਲ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਇੱਥੇ ਤੈਨਾਤ ਨੇ। ਬਹੁਤ ਖੂਬਸੂਰਤ ਪ੍ਰਬੰਧ ਜਿਹੜਾ ਵਾ ਹਵਨ ਜੱਗ ਦੇ ਵਿੱਚ ਕੀਤਾ ਗਿਆ ਵਾ। ਇਹ ਹੂਤੀ ਜਿਹੜੀ ਆ, ਇੱਕ ਵਿਅਕਤੀ, ਇੱਕ ਸ਼ਰਧਾਲੂ ਕਿੰਨਾ ਕੁ ਸਮਾਂ ਪਾ ਸਕਦਾ ਹੂਤੀ?
ਜਿਵੇਂ ਨਵ ਗ੍ਰਹਿਵਾਂ ਦੀ ਮਾਲਾ ਹੁੰਦੀ ਹੈ, ਉਹਦੇ ਵਿੱਚ ਇੱਕ ਮਾਲਾ ਦਾ ਜਿਹੜਾ 108 ਵਾਰ ਆਹੂਤੀ ਪਾਣੀ ਹੁੰਦੀ ਆ, ਤੇ ਅਸੀਂ ਆਪਣਾ ਕੋਸ਼ਿਸ਼ ਕਰਦੇ ਹਾਂ ਕਿ ਤਿੰਨ ਮਾਲਾ ਇੱਕ ਕਿਸੇ ਨੂੰ ਵੀ ਆਹੂਤੀ ਪਾਉਣ ਲਈ ਇੱਕ ਪਰਿਵਾਰ ਨੂੰ ਮਿਲ ਜਾਵੇ। ਵੱਡੇ ਜੱਗ 'ਚ ਉਹ ਪੋਸੀਬਲ ਨਹੀਂ ਹੋ ਪਾਉਂਦਾ। ਇਹ ਹਰ ਥਰਸਡੇ ਪਿਛਲੇ 10 ਸਾਲ ਤੋਂ ਹਰ ਵੀਰਵਾਰ ਇੱਥੇ ਯੱਗ ਹੁੰਦਾ, ਸ਼ਾਮ ਨੂੰ 7 ਵਜੇ ਤੋਂ ਲੈ ਕੇ 11 ਵਜੇ ਤੱਕ। ਉਸ ਯੱਗ 'ਚ ਸਾਰੇ ਪਰਿਵਾਰ ਪੂਰੇ ਸਾਲ ਆਹੁਤੀਆਂ ਪਾਉਂਦੇ ਨੇ। ਲੇਕਿਨ ਜਿਹੜਾ ਅਖੰਡ ਹਵਨ ਯੱਗ ਵੱਡਾ ਹੋ ਰਿਹਾ, ਜਿਹਨੂੰ ਤੁਸੀਂ ਦੇਖ ਰਹੇ ਹੋ ਕਿ 12 ਚੈਨਲ ਲਾਈਵ ਕਰਦੇ ਪਏ ਨੇ, ਤੇ ਇੱਥੇ ਇਸ ਯੱਗ ਵਿੱਚ ਇੱਕ ਇੱਕ ਮਾਲਾ ਸਭ ਨੂੰ ਕਰਨ ਦਾ ਮੌਕਾ ਮਿਲ ਰਿਹਾ ਹਰ ਪਰਿਵਾਰ ਨੂੰ ਜੀ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ ਸਿੰਗਲਾ ਇਨਕਲੇਵ ਲੁਧਿਆਣਾ ਤੋਂ, ਜਿੱਥੇ ਮਾਂ ਬਗਲਾਮੁਖੀ ਧਾਮ ਬਣਾਇਆ ਗਿਆ ਵਾ। 10 ਏਕੜ 'ਚ ਇਹ ਧਾਮ ਜਿਹੜਾ ਵਾ ਬਣਿਆ ਹੋਇਆ ਵਾ। ਹਰ ਸਾਲ ਹਵਨ ਜੱਗ ਕਰਾਇਆ ਜਾਂਦਾ ਵਾ, ਹਰ ਸਾਲ ਇਹ ਘੰਟੇ ਜਿਹੜੇ ਨੇ ਵਧਾਏ ਜਾਂਦੇ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸ਼ਰਧਾਲੂ ਜਿੰਨੇ ਪਹੁੰਚਦੇ ਨੇ ਤਾਂ ਸਾਰਿਆਂ ਨੂੰ ਸਮਾਂ ਦਿੱਤਾ ਜਾਵੇ ਹੂਤੀ ਪਾਉਣ ਦੇ ਲਈ। ਦੇਸ਼ ਵਿਦੇਸ਼ ਤੋਂ ਸ਼ਰਧਾਲੂ ਪਹੁੰਚਦੇ ਨੇ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਵਨ ਜਗ ਦੀਆਂ, ਜਿੱਥੇ ਇਸ ਵਕਤ ਸ਼ਰਧਾਲੂਆਂ ਵੱਲੋਂ ਆਹੂਤੀ ਜਿਹੜੀ ਆ ਹਵਨ ਜਗ ਦੇ ਵਿੱਚ ਪਾਈ ਜਾਂਦੀ ਆ। ਇਹ ਜਿਹੜਾ ਹਵਨ ਕੁੰਡ ਹੈ, ਇਹ ਕਿੰਨੇ ਏਰੀਏ 'ਚ ਫੈਲਿਆ ਹੋਇਆ ਵਾ, ਤਾਂ ਕਿਸ ਤਰ੍ਹਾਂ ਇਹ ਸਾਰੀ ਸ਼ੁੱਧੀ ਕਰਕੇ ਇੱਥੇ ਹਵਨ ਜਗ ਕਰਾਇਆ ਜਾਂਦਾ?
ਇਹ ਹਵਨ ਤੁਹਾਨੂੰ ਜਿਵੇਂ ਦੱਸਿਆ ਕਿ 2014 ਚ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ, ਉਸ ਟਾਈਮ ਇਹ ਹਵਨ ਕੁੰਡ ਬਣਾਇਆ ਗਿਆ ਸੀ। ਉਦੋਂ ਤੋਂ ਹਰ ਵੀਰਵਾਰ ਇੱਥੇ ਯੱਗ ਹੁੰਦਾ। ਹਰ ਸਾਲ ਫਰਵਰੀ 'ਚ ਸਾਡਾ ਅਖੰਡ ਹਵਨ ਯੱਗ ਹੁੰਦਾ। ਇਸ ਪੰਡਾਲ 'ਚ ਇੱਕ ਟਾਈਮ ਤੇ 5000 ਲੋਕਾਂ ਦੇ ਬੈਠਣ ਦਾ ਪ੍ਰਬੰਧ ਹੈ।
ਇਹ ਸਥਾਪਨਾ ਦਿਵਸ ਮਨਾਉਂਦੇ ਹੋ, ਉਸ ਕਰਕੇ ਇਹ ਸਾਰਾ ਕੁਝ ਚੱਲਦਾ ਪ੍ਰੋਗਰਾਮ?
ਬਿਲਕੁਲ, ਪ੍ਰਾਣ ਪ੍ਰਤਿਸ਼ਠਾ ਫਰਵਰੀ 'ਚ ਹੋਈ ਸੀ, ਇਸ ਕਰਕੇ ਫਰਵਰੀ 'ਚ ਇਹ ਯੱਗ ਵੀ ਅਖੰਡ ਹਵਨ ਯੱਗ ਦੀ ਪ੍ਰਥਾ ਬਣੀ ਹੋਈ ਹੈ ਜੀ।
ਬਿਲਕੁਲ, ਇਹ ਜਤਿੰਦਰ ਜੀ ਨੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਮਾਂ ਬਗਲਾਮੁਖੀ ਧਾਮ ਦੀਆਂ, ਜਿੱਥੇ 216 ਘੰਟੇ ਦਾ ਮਹਾਖੰਡ ਜਗ ਚੱਲ ਰਿਹਾ ਵਾ। ਦੱਸ ਦਈਏ ਕਿ 2014 ਤੋਂ ਇਹ ਸ਼ੁਰੂਆਤ ਹੋਈ, 72 ਘੰਟੇ ਦਾ ਪਹਿਲਾ ਜੱਗ ਹੋਇਆ, ਉਸ ਤੋਂ ਬਾਅਦ ਸਮਾਂ ਵਧਾਉਂਦੇ ਗਏ ਤਾਂ ਅੱਜ 2024 ਦੇ ਵਿੱਚ 216 ਘੰਟੇ ਦਾ ਅਖੰਡ ਮਹਾਜੱਗ ਕੀਤਾ ਜਾ ਰਿਹਾ ਵਾ। ਸ਼ਰਧਾਲੂ ਜਿਹੜੇ ਨੇ ਲੁਧਿਆਣਾ ਤੋਂ ਹੀ ਨਹੀਂ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, ਦੇਸ਼ ਵਿਦੇਸ਼ ਤੋਂ ਸ਼ਰਧਾਲੂ ਜਿਹੜੇ ਨੇ ਲੱਖਾਂ ਦੀ ਤਾਦਾਦ ਇੱਥੇ ਪਹੁੰਚਦੇ ਨੇ। ਮਹੰਤ ਜੀ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਸੀ ਕਿ ਪਿਛਲੀ ਵਾਰ 9 ਲੱਖ ਦੇ ਕਰੀਬ ਜਿਹੜੇ ਆ ਸ਼ਰਧਾਲੂਆਂ ਦਾ ਅੰਦਾਜ਼ਾ ਸੀ ਕਿ 9 ਲੱਖ ਸ਼ਰਧਾਲੂ ਜਿਹੜਾ ਇਸ ਮਹਾਜੱਗ ਦੇ ਵਿੱਚ ਪਹੁੰਚਿਆ ਸੀ, ਤਾਂ ਇਸ ਵਾਰ 216 ਘੰਟੇ ਦਾ ਜੱਗ ਹੈਗਾ ਵਾ। ਤਾਂ ਅੱਜ ਦੂਸਰਾ ਦਿਨ ਆ, ਅੱਜ ਤੱਕ ਜਿਹੜਾ ਵਾ ਲੱਖਾਂ ਸ਼ਰਧਾਲੂ ਜਿਹੜੇ ਨੇ ਆਹੂਤੀ ਜਿਹੜੀ ਆ ਮਹਾਜੱਗ ਦੇ ਵਿੱਚ ਪਾ ਚੁੱਕੇ ਨੇ ਔਰ ਇਹ ਰਿਕਾਰਡ ਜਿਹੜਾ ਵਾ ਇਸ ਵਾਰ ਟੁੱਟਣ ਦੀ ਉਮੀਦ ਹੈਗੀ ਆ। 9 ਲੱਖ ਤੋਂ ਵੱਧ ਸ਼ਰਧਾਲੂ ਜਿਹੜਾ ਵਾ ਇੱਥੇ ਪਹੁੰਚੇਗਾ। ਖਾਸ ਵਿਵਸਥਾ ਇੱਥੇ ਕੀਤੀ ਗਈ ਆ, ਦੁਲਹਨ ਦੀ ਤਰ੍ਹਾਂ ਇਹ ਪੰਡਾਲ ਸਜਾਇਆ ਗਿਆ ਵਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਸ਼ਰਧਾਲੂ ਨੂੰ ਦਿੱਕਤ ਨਾ ਆਵੇ। ਉਹਨਾਂ ਵਾਸਤੇ ਖਾਸ ਵਿਵਸਥਾ ਜਿਹੜੀ ਆ ਇਸ ਪੰਡਾਲ ਦੇ ਵਿੱਚ ਕੀਤੀ ਗਈ ਆ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।